ਪੇਰੂ ਦੇ ਲੀਮਾ ਸ਼ਹਿਰ ਦੇ ਵਿੱਚ ਇੰਟਰਨੈਸ਼ਨਲ Shooting ਸਪੋਰਟਸ ਫੈਡਰੇਸ਼ਨ ਵੱਲੋਂ ਕਰਵਾਈ ਨਿਸ਼ਾਨੇਬਾਜੀ ਦੀ ਵਿਸ਼ਵ ਜੂਨੀਅਰ ਚੈਂਪੀਅਨਸ਼ਿਪ ਦੇ ਵਿੱਚ ਟੀਮ ਇਵੈਂਟ 'ਚ ਗੋਲਡ ਅਤੇ ਸਿਲਵਰ ਮੈਡਲ ਜਿੱਤਣ ਵਾਲਾ ਬੱਸੀ ਪਠਾਣਾ ਜੰਪਲ Rajpreet Singh ਬੁੱਧਵਾਰ ਨੂੰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਇਆ। ਇਸ ਦੌਰਾਨ ਗੁਰਦੁਆਰਾ ਪ੍ਰਬੰਧਕਾਂ ਦੇ ਵੱਲੋਂ Rajpreet Singh ਨੂੰ ਸਨਮਾਨਿਤ ਕੀਤਾ ਗਿਆ। ਰਾਜਪ੍ਰੀਤ ਦੇ ਬੱਸੀ ਪਠਾਣਾ ਪਹੁੰਚਣ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਅਤੇ ਬੈਂਡ ਬਾਜਿਆਂ ਦੇ ਨਾਲ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। Rajpreet Singh ਨੇ ਦੱਸਿਆ ਕਿ ਇਹ ਚੈਂਪੀਅਨਸ਼ਿਪ 27 ਸਤੰਬਰ ਤੋਂ 10 ਅਕਤੂਬਰ ਤੱਕ ਕਰਵਾਈ ਗਈ ਸੀ, ਜਿਸ ਦੇ ਵਿੱਚ ਭਾਰਤ ਦੇ 75 ਖਿਡਾਰੀਆਂ ਨੇ ਵੱਖ-ਵੱਖ ਇਵੈਂਟਾਂ ਦੇ ਵਿੱਚ ਭਾਗ ਲਿਆ। ਉੱਥੇ ਇਸ ਮੌਕੇ ਗੱਲਬਾਤ ਕਰਦਿਆਂ ਅਮਰਦੀਪ ਸਿੰਘ ਧਾਰਨੀ ਵਕੀਲ ਨੇ ਕਿਹਾ ਕਿ ਹੁਣ ਤੱਕ ਭਾਰਤ 8 ਗੋਲਡ ਮੈਡਲ ਜਿੱਤ ਚੁੱਕਿਆ, ਜਦਕਿ ਅਜੇ ਤੱਕ ਕਈ ਇਵੈਂਟ ਹੋਣੇ ਬਾਕੀ ਨੇ।
ਜੀ, ਸਾਊਥ ਅਮੈਰੀਕਾ ਦੇ ਵਿੱਚ ਪੀਰੂ, ਉੱਥੇ ਗੇਮਸ ਹੋਈਆਂ ਸੀਗੀਆਂ। ਮਿਕਸ ਇਵੈਂਟ ਦੇ ਵਿੱਚ ਮੇਰਾ ਸਿਲਵਰ ਮੈਡਲ ਆਇਆ ਅਤੇ ਟੀਮ ਇਵੈਂਟ ਦੇ ਵਿੱਚ, ਜਿਹਦੇ ਵਿੱਚ ਕਿ ਤਿੰਨ ਪਲੇਅਰ ਇਕੱਠੇ ਖੇਡਦੇ ਨੇ, ਉਹਦੇ ਵਿੱਚ ਗੋਲਡ ਮੈਡਲ ਆਇਆ।
ਹਾਂਜੀ, ਕਿੰਨੇ ਮੀਟਰ ਦੇ ਵਿੱਚ ਜੀ?
ਇਹ 10 ਮੀਟਰ ਏਅਰ ਰਾਈਫਲ।
ਹਾਂਜੀ, ਇਸ ਤੋਂ ਪਹਿਲਾਂ ਤੁਹਾਡੀ ਕੀ ਅਚੀਵਮੈਂਟ ਰਹੀ ਹੈ ਜੀ?
ਇਸ ਤੋਂ ਪਹਿਲਾਂ 63rd national ਦੇ ਵਿੱਚ ਅੱਛਾ ਰਿਹਾ ਸੀ ਪਰਫੋਰਮੈਂਸ। ਉਹਦੇ ਵਿੱਚ ਯੂਥ, ਜੂਨੀਅਰ, ਸੀਨੀਅਰ ਦੇ ਵਿੱਚ ਨੈਸ਼ਨਲ ਰਿਕਾਰਡ ਸੀਗਾ।
ਕੀ ਕਰਦੇ ਕੀ ਹੋ ਤੁਸੀਂ ਅੱਜ ਕੱਲ੍ਹ?
ਇਹ ਮਾਸਟਰਸ ਦੇ ਵਿੱਚ ਐਡਮਿਸ਼ਨ ਹੈ RIMT university 'ਚ।
ਠੀਕ।
ਅਤੇ ਕੀ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਤੁਸੀਂ ਸਪੋਰਟਸ ਕਰੋ, ਕਿਉਂਕਿ ਪੜ੍ਹਾਈ ਬਹੁਤ ਜ਼ਰੂਰੀ ਹੈ। ਸਾਰੇ ਅੱਜ ਕੱਲ੍ਹ ਪੜ੍ਹਦੇ ਨੇ, ਪਰ ਜਿਵੇਂ ਕਿ ਅੱਜ ਕੱਲ੍ਹ ਦਾ ਮਾਹੌਲ ਹੈ, ਤੁਹਾਨੂੰ ਸਪੋਰਟਸ ਇੱਕ ਵਧੀਆ ਪੋਜ਼ੀਟਿਵ ਮਾਈਂਡਸੈਟ ਦਿੰਦਾ, ਤਾਂ ਸਪੋਰਟਸ ਵੱਲ ਵੀ ਉਨਾ ਹੀ ਤੁਹਾਨੂੰ ਧਿਆਨ ਦੇਣਾ ਚਾਹੀਦਾ ਜਿੰਨਾ ਕਿ ਪੜ੍ਹਾਈ ਵੱਲ ਦਿੰਦੇ ਹੋ।
ਕੀ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਰਿਕਾਰਡ ਇੰਡੀਆ ਨੇ ਹਾਸਲ ਕੀਤਾ ਜਾਂ ਪਹਿਲੀ ਵਾਰ ਹੋਇਆ?
ਨਹੀਂ, ਬਿਲਕੁਲ, ਮੈਂ ਤਾਂ ਹਜੇ ਕੁਛ ਵੀ ਨਹੀਂ ਕੀਤਾ। ਐਵੇਂ ਦੇ ਹੋਰ ਵੀ ਬਹੁਤ ਵੱਡੇ ਵੱਡੇ ਸਪੋਰਟਸ ਪਰਸਨ ਨੇ, ਉਹਨਾਂ ਨੇ ਬਹੁਤ ਅੱਛਾ ਅੱਛਾ ਪਰਫੋਰਮ ਕੀਤਾ। ਮੈਂ ਉਮੀਦ ਕਰਦਾ ਕਿ ਜੇ ਮੈਂ ਮਿਹਨਤ ਕਰੂੰਗਾ ਤਾਂ ਮੈਂ ਵੀ ਉੱਥੇ ਤੱਕ ਪਹੁੰਚ ਸਕਦਾ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਵੀ ਇਹੋ ਜਿਹੀ ਗੇਮਾਂ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਜਾਂ ਕਰ ਰਹੇ ਨੇ?
ਨਹੀਂ, ਸਰਕਾਰ ਕਰ ਰਹੀ ਹੈ। ਦੇਖੋ, ਸਾਨੂੰ ਸਰਕਾਰ ਨੇ ਹੀ ਬਾਹਰ ਭੇਜਿਆ, ਪਰ ਜੇ ਹੋਰ ਵੀ ਕਰ ਸਕਦੇ ਨੇ ਤਾਂ ਬਹੁਤ ਵਧੀਆ ਰਹੇਗਾ।
ਕੀ ਮੁਸ਼ਕਲਾਂ ਆਈਆਂ? ਮੁਸ਼ਕਲਾਂ।
ਅੱਛਾ, ਕੋਈ ਮੁਸ਼ਕਲਾਂ ਵੀ ਪੇਸ਼ ਆਈਆਂ ਇੱਧਰ ਪੇਸ਼ ਕੋਈ?
ਹਾਂਜੀ, ਮੁਸ਼ਕਿਲਾਂ ਤਾਂ ਹਰ ਗੇਮ ਦੇ ਵਿੱਚ ਆਉਂਦੀਆਂ ਨੇ। ਤਾਂ ਇੱਕ ਟਾਈਮ ਸਪੋਰਟਸ ਪਰਸਨ ਦੀ ਲਾਈਫ ਦੇ ਵਿੱਚ ਐਵੇਂ ਦਾ ਆ ਜਾਂਦਾ ਕਿ ਉਹ ਇੱਦਾਂ ਲੱਗਣ ਲੱਗ ਜਾਂਦਾ ਕਿ ਮੈਂ ਹਰ ਪਾਸੇ ਤੋਂ ਵਧੀਆ ਮਿਹਨਤ ਕਰਦਾ, ਪਰ ਜਿੰਨੀ ਮਿਹਨਤ ਕਰਦਾ ਉਸ ਹਿਸਾਬ ਨਾਲ ਤੁਹਾਨੂੰ ਵਾਪਸ ਰਿਟਰਨਸ ਨਹੀਂ ਮਿਲਦੀਆਂ ਹੁੰਦੀਆਂ। ਪਰ ਸਬਰ, ਪੇਸ਼ੈਂਸ, Shooting ਵੀ ਇੱਕ ਪੇਸ਼ੈਂਸ ਦੀ ਗੇਮ ਹੈ, ਤਾਂ ਪੇਸ਼ੈਂਸ ਨਾਲ ਸਭ ਕੁਛ ਮਿਲ ਸਕਦਾ।
ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਤੋਂ ਕਿ ਜਿਸ ਵੀ ਪੱਖ ਦੇ ਵਿੱਚ ਉਹ ਸਪੋਰਟ ਕਰ ਸਕਦੇ ਹੈ, ਜਿਸ ਵੀ ਤਰੀਕੇ ਨਾਲ, ਉਵੇਂ ਕਰਦੇ ਰਹਿਣਾ ਚਾਹੀਦਾ ਅਤੇ ਜੇ ਕਰਨਗੇ ਤਾਂ ਸਪੋਰਟਸ ਪਰਸਨ ਹੋਰ ਵਧੀਆ, ਜਾਂ ਜਿਹੜੇ ਬੱਚੇ ਨਹੀਂ ਆਪਣਾ ਮਤਲਬ ਫਾਈਨੈਂਸ਼ੀਅਲੀ ਕਹਿ ਸਕਦੇ ਹੈ ਜਾਂ ਫਿਰ ਪੇਰੈਂਟਲ ਸਪੋਰਟ ਕਹਿ ਸਕਦੇ ਹਾਂ, ਤਾਂ ਉਹ ਸਰਕਾਰ ਪੂਰੀ ਕਰ ਸਕਦੀ ਹੈ।
ਦੇਖੋ, ਇਹ ਬਹੁਤ ਹੀ ਮਾਣ ਦੀ ਗੱਲ ਹੈ ਕਿ ਅੱਜ ਇਹ ਮੇਰਾ ਭਤੀਜਾ, ਮੇਰਾ ਬੱਚਾ ਇਹ ਗੋਲਡ ਮੈਡਲ ਤੇ Silver ਮੈਡਲ ਇਹ ਜਿਹੜੀਆਂ ਵਰਲਡ ਕੱਪ ਜੂਨੀਅਰ ਦੇ ਵਿੱਚ ਲੈ ਕੇ ਆਇਆ। ਔਰ ਇਹ ਅੱਗੇ ਮੈਂ ਸਮਝਦਾ ਕਿ ਅੱਗੇ ਜਿਹੜੇ ਨੌਜਵਾਨ ਹੈਗੇ ਆ, ਉਹਨਾਂ ਲਈ ਵੀ ਚਾਨਣ ਮੁਨਾਰਾ ਹੈਗਾ। ਔਰ ਇਹ ਖਾਸ ਤੌਰ 'ਤੇ ਇਸ ਧਰਤੀ ਲਈ, ਇਸ ਜ਼ਿਲ੍ਹੇ ਲਈ ਔਰ ਇਸ ਪੰਜਾਬ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਇਹ ਬੱਚਿਆਂ ਨੇ ਜਿਹੜਾ ਹੈਗਾ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਬਹੁਤ ਸਾਰੇ ਅਖਬਾਰਾਂ ਨੇ ਜਿਹੜੀਆਂ ਉੱਥੇ ਤੋਂ ਨਿਊਜ਼ ਵਗੈਰਾ ਛਪੀਆਂ, ਉਹਨਾਂ ਦੇ ਵਿੱਚ ਇੱਥੇ ਤੱਕ ਲਿਖਿਆ ਕਿ ਇਹਨਾਂ ਨੇ ਅਮਰੀਕਾ ਨੂੰ ਵੀ ਪਛਾੜਤਾ ਪਿੱਛੇ ਇਸ ਗੇਮਸ ਦੇ ਵਿੱਚ। ਔਰ ਇਹ ਜਿਹੜਾ ਹਰਾ ਕੇ ਆਇਆ, ਜਿਹੜਾ ਅਮਰੀਕਾ ਦੇ ਵਿੱਚ ਓਲੰਪਿਕ ਦੇ ਵਿੱਚ ਜਿਹੜੀ ਟੀਮ ਆਈ ਸੀ ਉਹਨਾਂ ਦੀ ਅਮਰੀਕਾ ਦੀ ਜਿੱਤੀ ਸੀ, ਉਹਨਾਂ ਨੂੰ ਵੀ ਇਹ ਹਰਾ ਕੇ ਆਏ ਹੈਗੇ ਆ। ਸੋ ਬਹੁਤ ਵੱਡੀ ਅਚੀਵਮੈਂਟ ਹੈਗੀ ਆ ਮੇਰੇ ਸ਼ਹਿਰ ਵਾਸਤੇ, ਖਾਸ ਤੌਰ 'ਤੇ ਮੇਰੇ ਜ਼ਿਲ੍ਹੇ ਵਾਸਤੇ, ਮੇਰੇ ਪੰਜਾਬ ਵਾਸਤੇ, ਮੇਰੇ ਇੰਡੀਆ ਵਾਸਤੇ। ਸੋ ਮੈਂ ਅੱਗੇ ਵੀ ਬੱਚਿਆਂ ਦੇ ਲਈ ਇਹ ਕਰਦਾ ਹੈਗਾ, ਉਹ ਪ੍ਰਸ਼ਾਸਨ ਤੋਂ, ਸਰਕਾਰ ਤੋਂ ਵੀ ਇਹ ਡਿਮਾਂਡ ਕਰਦਾ ਹੈਗਾ ਕਿ ਇਹਨਾਂ ਬੱਚਿਆਂ ਨੂੰ ਪ੍ਰਮੋਟ ਕੀਤਾ ਜਾਵੇ ਤਾਂ ਕਿ ਇਹ ਹੋਰ ਅੱਗੇ ਵਧਣ ਔਰ ਬਾਕੀ ਜਿਹੜੇ ਬੱਚੇ ਜਿਹੜੇ ਗੇਮਾਂ ਦੇ ਵਿੱਚ ਆਉਣੇ ਚਾਹੁੰਦੇ ਆ, ਉਹਨਾਂ ਲਈ ਇੱਕ ਚਾਨਣ ਮਨਾਰਾ ਬਣਨ।
ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਰੰਜਨਾ ਸਾਹੀ ਦੀ ਰਿਪੋਰਟ।